ਭਾਗਾਂ ਵਾਲਿਓ, ਇੱਕ ਮਾਈ ਹੋਈ ਗੁਰਮੁਖੋ, ਮਾਈ ਤਾਬੋ। ਉਹ ਵੀ ਸਤਿਗੁਰ ਦੀ ਸ਼ਰਨ ਵਿੱਚ ਆਉਂਦੀ, ਦਰਸ਼ਨ ਦਿਦਾਰੇ ਕਰਦੀ ਹੈ। ਗੁਰੂ ਹਰਿਰਾਏ ਸਾਹਿਬ ਜੀ ਨਾ ਪਹਿਲਾਂ ਸੰਗਤਾਂ ਨੂੰ ਲੰਗਰ ਛਕਾਉਂਦੇ ਨੇ ਤੇ ਬਾਅਦ ਚ ਆਪ ਲੰਗਰ ਛਕਦੇ ਨੇ। ਹੁਣ ਮਾਈ ਅੱਤ ਦੀ ਗਰੀਬ ਸੀ ਗੁਰਮੁਖੋ, ਪਰ ਹੱਥੀਂ ਕਿਰਤ ਕਰਦੀ ਸੀ, ਹੈ ਪਿਆਰ ਵਾਲੀ ਸੀ। ਘਰ ਗਈ, ਹੁਣ ਅੰਦਰ ਪਤਾ ਨਹੀਂ ਕੀ ਪਿਆਰ ਜਾਗਿਆ, ਮਿਹਨਤ ਕੀਤੀ ਇਹਨੇ, ਮਿਹਨਤ ਕਰਕੇ ਟਕਾ ਕਮਾਇਆ, ਇੱਕ ਟਕਾ ਇਹਨੂੰ ਮਿਲਿਆ। ਉਹ ਟਕੇ ਦੀ ਰਸਦ ਪਾਣੀ ਲੈ ਕੇ ਆਈ ਜੀ। ਹੁਣ ਹੱਥੀਂ ਦਾਣੇ ਚੱਕੀ 'ਚ ਪਾ ਕੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਇਹ ਮਾਈ ਨਾ ਚੱਕੀ ਪੀਂਹਦੀ ਹੈ ਤੇ ਨਾਲ ਜਪਦੀ ਹੈ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਨਾਮ ਜਪਦਿਆਂ ਜਪਦਿਆਂ ਅੱਜ ਇਹਨੇ ਪ੍ਰਸ਼ਾਦਾ ਤਿਆਰ ਕੀਤਾ ਤੇ ਅੰਦਰ ਭਾਵਨਾ ਹੈ, ਹੇ ਗੁਰੂ ਹਰਿਰਾਏ ਸਾਹਿਬ ਜੀ, ਮੈਂ ਤੇਰੀਆਂ ਸੰਗਤਾਂ ਵਾਸਤੇ ਲੰਗਰ ਤਾਂ ਨਹੀਂ ਤਿਆਰ ਕਰ ਸਕਦੀ, ਮੈਥੋਂ ਇੰਨੀ ਸਮਰੱਥਾ ਨਹੀਂ, ਪਰ ਮੇਰੇ ਮਨ ਦੀ ਭਾਵਨਾ ਹੈ, ਹੇ ਗੁਰੂ ਹਰਿਰਾਏ ਸਾਹਿਬ ਜੀ, ਤੁਸੀਂ ਗਰੀਬ ਨਵਾਜ ਹੋ, ਗਰੀਬਾਂ ਨੂੰ ਨਿਵਾਜਣ ਵਾਲੇ ਹੋ, ਕਿਰਪਾ ਕਰੋ ਮੇਰੀ ਗਰੀਬਣੀ ਦੇ ਘਰ ਆ ਕੇ ਤੁਸੀਂ ਪ੍ਰਸ਼ਾਦਾ ਛਕੋ। ਕਿਤੇ ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ, ਵਾਹਿਗੁਰੂ ਵਾਹਿਗੁਰੂ ਜਪਦਿਆਂ ਨੇ। ਪ੍ਰਸ਼ਾਦਾ ਜਦੋਂ ਤਿਆਰ ਹੋ ਗਿਆ, ਤਾਂ ਅੰਦਰ ਹੁਣ ਜੁੜ ਕੇ ਅਰਦਾਸ ਪਈ ਕਰਦੀ ਹੈ। ਇਹ ਕੀਰਤਪੁਰ ਸਾਹਿਬ ਦੀ ਘਟਨਾ ਹੈ। ਇੱਧਰ ਸਤਿਗੁਰੂ ਜੀ ਕੋਈ ਸਿੱਖਾਂ ਨੂੰ ਨਾਲ ਲਿਆ, ਘੋੜੇ ਤੇ ਸਵਾਰ ਹੋਏ, ਵੱਧ ਤੇਜ਼ ਘੋੜਾ ਭਜਾਇਆ। ਉਸ ਮਾਈ ਦੇ ਦਰਵਾਜ਼ੇ ਤੇ ਆ ਕੇ, ਜਿੱਥੇ ਮਾਈ ਦੀ ਕੁੱਲੀ ਸੀ ਗੁਰਮੁਖੋ, ਕੱਚੀ ਕੁੱਲੀ ਹੈ। ਦਰਵਾਜ਼ੇ ਤੇ ਆ ਕੇ ਆਵਾਜ਼ ਦਿੰਦੇ ਨੇ, ਪਤਾ ਕੀ ਆਵਾਜ਼ ਦਿੱਤੀ? ਦੇਖੋ, ਤੁਹਾਡਾ ਹੋਰ ਪਿਆਰ ਗੁਰਮੁਖੋ ਗੁਰੂ ਨਾਲ ਪਵੇਗਾ ਅੱਜ। ਗੁਰੂ ਆਪਣੇ ਸਿੱਖ ਦੇ ਪਿਆਰ ਦਾ ਭੁੱਖਾ ਜੇ, ਗੋਬਿੰਦ ਭਾਉ ਭਗਤ ਦਾ ਭੁੱਖਾ। ਅਰਦਾਸ ਕਰਿਓ, ਹੇ ਗਰੀਬ ਨਵਾਜ਼ ਸਤਿਗੁਰੂ, ਕਿਰਪਾ ਕਰ, ਬਖਸ਼ਿਸ਼ ਕਰ, ਤਰਸ ਕਰ, ਸਾਡਾ ਵੀ ਤੇਰੇ ਚਰਨਾਂ ਦੇ ਨਾਲ ਅੰਦਰੋਂ ਪਿਆਰ ਪੈ ਜਾਵੇ। ਸਤਿਗੁਰੂ ਬਾਹਰ ਆਵਾਜ਼ ਦਿੰਦੇ ਨੇ ਘੋੜੇ ਤੇ ਬੈਠਿਆਂ ਬੈਠਿਆਂ, ਮਾਂ ਜਲਦੀ ਕਰ, ਭੁੱਖ ਬੜੀ ਲੱਗੀ ਹੈ, ਪ੍ਰਸ਼ਾਦਾ ਛਕਾ। ਮਾਈ ਨੇ ਵੇਖਿਆ ਮੇਰੇ ਸਤਿਗੁਰੂ ਜੀ ਦੀ ਆਵਾਜ਼, ਦਰਵਾਜ਼ਾ ਖੋਲ੍ਹਿਆ, ਪ੍ਰਸ਼ਾਦਾ ਲੈ ਕੇ ਆਈ। ਸਤਿਗੁਰ ਨੇ ਘੋੜੇ ਤੇ ਬੈਠਿਆਂ ਬੈਠਿਆਂ ਹੀ ਪ੍ਰਸ਼ਾਦਾ ਛਕ ਲਿਆ ਜੀ। ਹੁਣ ਮਾਈ ਨੇ ਹੱਥ ਜੋੜੇ ਹੋਏ ਆ, ਸਤਿਗੁਰੂ ਸ਼ੁਕਰਾਨੇ ਤੁਹਾਡੇ। ਹੁਣ ਮਾਈ ਨੇ ਆਪਣਾ ਮਸਤਕ ਸਤਿਗੁਰ ਦੇ ਚਰਨਾਂ ਤੇ ਰੱਖਿਆ। ਸਤਿਗੁਰੂ ਘੋੜੇ ਤੇ ਬੈਠੇ ਨੇ। ਜਿਸ ਵੇਲੇ ਆਪਣਾ ਮਸਤਕ ਸਤਿਗੁਰ ਦੇ ਚਰਨਾਂ ਨਾਲ ਲਾਇਆ ਨਾ, ਮਾਈ ਦੀ ਸੁਰਤ ਜੁੜ ਗਈ ਜੀ। ਹੁਣ ਮਾਈ ਨੇ ਕਹਿਣਾ ਤੇ ਇਹ ਸੀ, ਸਤਿਗੁਰੂ ਜੀ ਮੈਂ ਪਾਪੀ ਤੂੰ ਬਖਸ਼ਣਹਾਰ। ਪਰ ਗੁਰਮੁਖੋ ਅੰਦਰੋਂ ਸੁਰਤ ਜੁੜੀ, ਅੰਦਰੋਂ ਇਹ ਕਹਿ ਰਹੀ ਹੈ ਮੈਂ ਪਾਪੀ ਤੂੰ ਬਖਸ਼ਣਹਾਰ, ਪਰ ਬਾਹਰੋਂ ਬੋਲ ਪਤਾ ਕੀ ਨਿਕਲਦੇ ਪਏ ਨੇ? ਹੇ ਸਤਿਗੁਰੂ ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ। ਉਹ ਸਿੱਖ ਨੇ ਮੋਢਿਆਂ ਤੋਂ ਫੜ ਕੇ ਹਿਲਾਇਆ, ਮਾਈ ਇਹ ਕੀ ਪੜ੍ਹਦੀ ਪਈ ਆ? ਸਤਿਗੁਰੂ ਪਾਪੀ। ਗੁਰੂ ਹਰਿਰਾਏ ਸਾਹਿਬ ਜੀ ਨੇ ਇਸ਼ਾਰਾ ਕੀਤਾ ਤੇ ਸਿੱਖੋ ਕੋਈ ਗੱਲ ਨਹੀਂ। ਹੁਣ ਇਹ ਅੱਖਰਾਂ ਦੀ ਮੁਹਤਾਜ ਨਹੀਂ ਰਹੀ, ਇਹਦੀ ਸੁਰਤ ਜੁੜੀ ਹੈ। ਸੁਰਤ ਕਰਕੇ ਇਹੋ ਪੜ੍ਹਦੀ ਪਈ ਹੈ, ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ। ਉਸ ਵੇਲੇ ਮਾਈ ਆਖਣ ਲੱਗੀ, ਸਤਿਗੁਰੂ ਭੁੱਲਾਂ ਬਖਸ਼ ਲਿਓ। ਬਾਹਰੋਂ ਇਹ ਗੱਲ ਨਿਕਲ ਗਈ, ਮੇਰੇ ਭੁੱਲਾਂ ਬਖਸ਼ ਲਿਓ। ਤੇ ਸਤਿਗੁਰੂ ਬੜੇ ਪ੍ਰਸੰਨ ਹੋਏ, ਕਹਿੰਦੇ ਮਾਈ ਕੋਈ ਮਨ ਦੀ ਇੱਛਾ ਹੈ? ਸਤਿਗੁਰੂ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ, ਕਿਰਪਾ ਕਰੋ ਇਸੇ ਜਨਮ 'ਚ ਕਲਿਆਣ ਹੋ ਜਾਵੇ, ਤੇਰੇ ਚਰਨਾਂ ਦੇ ਨਾਲ ਇਹ ਪ੍ਰੇਮ ਰੂਪੀ ਗੰਢ ਪੱਕੀ ਪੈ ਜਾਵੇ। ਆਹਾ, ਵੇਖੋ ਜੇ ਕੋਈ ਹੋਰ ਉਹਦੀ ਜਗ੍ਹਾ ਤੇ, ਮਾਈ ਜਗ੍ਹਾ ਤੇ ਹੁੰਦਾ ਨਾ, ਮਾਈ ਦੀ ਜਗ੍ਹਾ ਤੇ, ਉਹਨੇ ਕੀ ਆਖਣਾ ਸੀ? ਗਰੀਬੀ ਦੂਰ ਹੋ ਜਾਵੇ, ਮੇਰਾ ਮਕਾਨ ਪੱਕਾ ਬਣ ਜਾਵੇ, ਮੈਨੂੰ ਇਹ ਦਾਤ ਮਿਲ ਜਾਵੇ। ਪਰ ਮਾਈ ਤਾਬੋ ਤੇਥੋਂ ਸਦਕੇ ਜਾਈਏ, ਤੇਥੋਂ ਬਲਿਹਾਰੇ ਜਾਈਏ। ਅੱਜ ਕੀ ਮੰਗਿਆ? ਸਤਿਗੁਰੂ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ, ਤੇਰੇ ਚਰਨਾਂ ਦੇ ਨਾਲ ਪ੍ਰੇਮ ਰੂਪੀ ਗੰਢ ਪੱਕੀ ਪੈ ਜਾਵੇ। ਆਹਾ, ਤੇ ਉਸ ਵੇਲੇ ਸਤਿਗੁਰ ਨੇ ਫਿਰ ਮਾਈ ਨੂੰ ਉਪਦੇਸ਼ ਦਿੱਤਾ ਕਿ ਮਾਈ ਫਿਰ ਸਤਨਾਮ ਦਾ ਜਾਪ ਜਪਣਾ ਹੈ, ਭਾਵ ਪਰਮਾਤਮਾ ਦੀ ਬੰਦਗੀ ਕਰਨੀ ਹੈ, ਸਤਨਾਮ ਦੀ ਕਮਾਈ ਕਰਨੀ ਹੈ, ਤੇਰਾ ਲੋਕ ਵੀ ਸੁਖੀਆ ਹੋਵੇਗਾ ਤੇ ਪਰਲੋਕ ਵੀ ਸੁਹੇਲਾ ਹੋਵੇਗਾ। ਅੱਜ ਸਤਿਗੁਰ ਨੇ ਉਪਦੇਸ਼ ਦਿੱਤਾ ਗੁਰਮੁਖੋ। ਹੁਣ ਮਾਈ ਅੰਮ੍ਰਿਤ ਵੇਲੇ ਜਾ ਕੇ ਇਹ ਸਤਨਾਮ ਦੀ ਕਮਾਈ ਕਰਦੀ ਹੈ। ਆਓ 2-4 ਮਿੰਟ ਗੁਰਮੁਖੋ ਹਾਜ਼ਰੀ ਲਗਾਈਏ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ। ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਅੱਜ ਗੁਰੂ ਹਰਿਰਾਏ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ, ਸਤਿਗੁਰ ਦੇ ਪਿਆਰ 'ਚ ਬੈਠੇ ਹੋ, ਆਪਣੀ ਵੀ ਅਰਦਾਸ ਕਰਿਓ, ਦਾਸ ਗਰੀਬ ਦੀ ਵੀ, ਹੇ ਗਰੀਬ ਨਵਾਜ ਸਾਡੀ ਵੀ ਤੇਰੇ ਚਰਨਾਂ ਦੇ ਨਾਲ ਪ੍ਰੇਮ ਰੂਪੀ ਗੰਢ ਪੱਕੀ ਪੈ ਜਾਵੇ, ਅਸੀਂ ਵੀ ਤੇਰੇ ਚਰਨਾਂ ਦੇ ਆਸ਼ਿਕ ਬਣ ਜਾਈਏ। ਆਓ ਪ੍ਰੇਮ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਹੇ ਵਾਹਿਗੁਰੂ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਸਤਿਨਾਮ ਵਾਹਿਗੁਰੂ।
ਭਾਗਾਂ ਵਾਲਿਓ, ਉਹ ਮਾਈ ਦੀ ਵੀ ਕਲਿਆਣ ਹੋਈ। ਕਿਹਦੇ ਸਦਕੇ? ਪ੍ਰੇਮ ਦੇ ਸਦਕੇ। ਮਾਈ ਦੇ ਅੰਦਰ ਉਹ ਢਾਈ ਅੱਖਰ ਪ੍ਰੇਮਾ ਭਗਤੀ ਦੇ ਸਨ ਗੁਰਮੁਖੋ, ਜੋ ਸਤਿਗੁਰ ਜੀ ਦਸਵੇਂ ਪਾਤਸ਼ਾਹ ਆਪਣੀ ਬਾਣੀ ਵਿੱਚ ਕਹਿੰਦੇ ਨੇ, ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਕੋਲੋਂ ਪ੍ਰੇਮ ਦੀ ਦਾਤ ਤਰਲੇ ਲੈ ਲੈ ਕੇ ਮੰਗਿਆ ਕਰੋ, ਤਰਲੇ ਲੈ ਲੈ ਕੇ।